ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS news ਤੇ ਮੈਂ ਹਾਂ ਸ਼ਹਿਬਾਜ਼ ਖਾਨ। ਮਹਾਰਾਜਾ ਰਣਜੀਤ ਸਿੰਘ ਸਪੋਰਟਸ ਐਂਡ ਵੈਲਫੇਅਰ ਕਲੱਬ ਭੜੀਮਾਨਸਾ ਵੱਲੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਦਿਨ ਮਨਾਇਆ ਗਿਆ। ਇਸ ਮੌਕੇ ਕਲੱਬ ਵੱਲੋਂ ਸਕੂਲ ਦੇ ਬੱਚਿਆਂ ਨੂੰ ਕਾਪੀਆਂ ਵੀ ਵੰਡੀਆਂ ਗਈਆਂ। ਭੜੀਮਾਨਸਾ ਤੋਂ ਹਰਭਗਵਾਨ ਸਿੰਘ ਚੀਮਾ, DDS news Punjab.
ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹਲਾ ਪੰਜਵਾਂ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ।
ਸਤਿ ਸ੍ਰੀ ਅਕਾਲ ਜੀ। DDS channel ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਹਰਭਗਵਾਨ ਸਿੰਘ ਚੀਮਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਭੜੀਮਾਨਸਾ ਵਿਖੇ, ਜਿੱਥੇ ਮਹਾਰਾਜਾ ਰਣਜੀਤ ਸਿੰਘ ਸਪੋਰਟ ਐਂਡ ਵੈਲਫੇਅਰ ਕਲੱਬ ਵੱਲੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ। ਜਨਮ ਦਿਹਾੜੇ ਦੀ ਖੁਸ਼ੀ ਵਿੱਚ ਗੁਰੂ ਘਰ ਵਿਖੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਨੇ। ਉਸ ਤੋਂ ਉਪਰੰਤ ਸੰਗਤਾਂ ਨੂੰ ਲੰਗਰ ਛਕਾਇਆ ਗਿਆ ਹੈ। ਤੇ
ਮੇਰਾ ਨਾਮ ਵਿਸ਼ਾਲਦੀਪ ਹੈ ਜੀ ਤੇ ਮੈਂ ਸਕੂਲ 'ਚ ਬਤੌਰ ਸੈਂਟਰ ਹੈੱਡ ਟੀਚਰ ਆਪਣੀ ਸੇਵਾ ਨਿਭਾ ਰਿਹਾ ਜੀ। ਔਰ ਮਹਾਰਾਜਾ ਰਣਜੀਤ ਸਿੰਘ ਸਪੋਰਟਸ ਐਂਡ ਵੈਲਫੇਅਰ ਕਲੱਬ ਭੜੀਮਾਨਸਾ ਦੇ ਨੌਜਵਾਨ ਜਿਹੜੇ ਲੜਕੇ ਨੇ, ਇਹਨਾਂ ਨੇ ਬੜੀ ਮਦਦ ਕਰੀ ਹੈ ਆ ਕੇ। ਪਹਿਲਾਂ ਇਹਨਾਂ ਨੇ ਪਿਛਲੇ ਮਹੀਨੇ ਕੁ ਪਹਿਲਾਂ ਇਹਨਾਂ ਨੇ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਸੀ ਔਰ ਇੱਕ ਹੋਰ ਚੰਗਾ ਉਪਰਾਲਾ ਕਰਿਆ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਨਮ ਦਿਵਸ ਦੇ ਉਪਲਕਸ਼ ਵਿੱਚ ਇਹਨਾਂ ਨੇ ਸਾਡੇ ਸਕੂਲ ਦੇ ਬੱਚਿਆਂ ਲਈ ਕਾਪੀਆਂ ਤੇ ਪੈਨਸਲਾਂ ਜਿਹੜੀਆਂ ਨੇ ਉਹ ਡਿਸਟਰੀਬਿਊਟ ਕੀਤੀਆਂ ਨੇ। ਇਹ ਬੱਚੇ ਪਹਿਲਾਂ ਵੀ ਲੜਕੇ ਜਿਹੜੇ ਨੇ ਸਕੂਲ ਦੇ ਲਈ ਬੜੀ ਮਦਦ ਕਰਦੇ ਰਹੇ ਨੇ ਔਰ ਸਕੂਲ ਦੇ ਕਿਸੇ ਵੀ ਕੰਮ ਲਈ ਜਦੋਂ ਵੀ ਇਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹ ਸਾਡੇ ਨਾਲ ਖੜ੍ਹਦੇ ਨੇ। ਇਸ ਤਰੀਕੇ ਦੇ ਨੌਜਵਾਨ ਜੇ ਪਿੰਡਾਂ ਵਿੱਚ ਇਸ ਪ੍ਰਕਾਰ ਦੇ ਕੰਮਾਂ ਦੀ ਸ਼ੁਰੂਆਤ ਕਰਨਗੇ ਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਨਿਸ਼ਚਿਤ ਰੂਪ ਵਿੱਚ ਨੁਹਾਰ ਬਦਲੇਗਾ।
ਹੋਰ ਤੁਸੀਂ ਸਰ ਆਪਣੇ ਕਲੱਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨਾਂ ਨੂੰ ਮੇਰਾ ਅਧਿਆਪਕ ਦੇ ਤੌਰ 'ਤੇ ਤਾਂ ਇਹੀ ਸੰਦੇਸ਼ ਹੈ ਕਿ ਜੋ ਆਪਣਾ ਪੰਜਾਬ ਹੈ, ਇਹਦੇ ਵਿੱਚ ਜੇ ਆਪਾਂ ਇੱਥੇ ਰਹਿ ਕੇ ਹੀ ਕੰਮ ਕਰੀਏ ਤਾਂ ਜ਼ਿਆਦਾ ਵਧੀਆ। ਜਿਵੇਂ ਕਿ ਇਸ ਕਲੱਬ ਦੇ ਮੁੰਡਿਆਂ ਦੇ ਮਨਾਂ ਦੇ ਵਿੱਚ ਵੀ ਇਹੀ ਹੈ ਕਿ ਆਪਾਂ ਆਪਣੇ ਪਿੰਡ ਦੀ ਜਿਸ ਤਰੀਕੇ ਦਾ ਵੀ ਹੋ ਸਕੇ ਮਦਦ ਕਰੀਏ, ਅਲੱਗ-ਅਲੱਗ ਤਰੀਕੇ ਨਾਲ ਇਹ ਕਰਦੇ ਨੇ। ਜਿਹਦਾ ਨੌਜਵਾਨੀ ਜਿਹੜੀ ਹੈ ਬੜਾ ਤਿਲਕਣਬਾਜ਼ੀ ਵਾਲੀ ਉਮਰ ਹੁੰਦੀ ਹੈ, ਪਰ ਇਹਨਾਂ ਨੇ ਆਪਣੇ ਆਪ ਨੂੰ ਬੜਾ ਸੰਭਾਲ ਕੇ ਰੱਖਿਆ, ਬੁਰੇ ਕੰਮਾਂ ਤੋਂ ਬਚਾ ਕੇ ਰੱਖਿਆ ਹੋਇਆ ਔਰ ਸਮਾਜ ਸੇਵੀ ਕੰਮਾਂ ਦੇ ਵਿੱਚ ਆਪਣਾ ਮਨ ਲਗਾ ਕੇ ਰੱਖਿਆ। ਧੰਨਵਾਦ।
ਹਾਂਜੀ ਸਰ, ਤੁਹਾਡਾ ਨਾਮ ਕੀ ਹੈ ਜੀ?
ਮਹਿੰਦਰ ਸਿੰਘ।
ਹਾਂਜੀ ਸਰ, ਅੱਜ ਮਹਾਰਾਜਾ ਰਣਜੀਤ ਸਿੰਘ ਸਪੋਰਟ ਐਂਡ ਵੈਲਫੇਅਰ ਕਲੱਬ ਵੱਲੋਂ ਉਹਨਾਂ ਦੇ ਜਨਮ ਦਿਹਾੜੇ ਤੇ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਦਾ ਪਾਠ ਕਰਾਏ ਨੇ ਤੇ ਹੁਣ ਬੱਚਿਆਂ ਨੂੰ ਕਾਪੀਆਂ ਵੰਡੀਆਂ ਗਈਆਂ ਨੇ। ਉਹਦੇ ਸੰਬੰਧ ਵਿੱਚ ਤੁਸੀਂ ਪ੍ਰਧਾਨ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਅੱਜ ਦਾ ਦਿਹਾੜਾ ਇੱਕ ਉਸ ਮਹਾਨ ਯੋਧੇ ਜਰਨੈਲ ਨੂੰ ਸਮਰਪਿਤ ਹੈ, ਜਿਹਨੂੰ ਆਪਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਾਂ ਤੇ ਜਾਣਦੇ ਹਾਂ। ਉਹਨਾਂ ਵੱਲੋਂ ਉਹਨਾਂ ਦੀਆਂ ਜਿਹੜੀਆਂ ਕੰਮਕਾਰ ਨੇ ਜਾਂ ਉਹਨਾਂ ਨੇ ਆਪਣਾ ਰਾਜ ਭਾਗ ਜੋ ਖਾਲਸਾ ਲਈ ਚਲਾਇਆ ਸੀ, ਉਹ ਇੱਕ ਕਿਰਿਆ ਚੱਲਦੀ ਆ ਰਹੀ ਹੈ। ਉਸ ਕਿਰਿਆ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅੱਗੇ ਵਧਾਇਆ ਜਾਵੇ। ਬੱਚਿਆਂ ਨੂੰ ਸਿਧਾਂਤਕ ਤੌਰ ਦੇ ਨਾਲ ਨਾਲ ਦੁਨਿਆਵੀ ਜਿਹੜੀਆਂ ਨੇ ਸਹੂਲਤਾਂ ਵੀ ਪ੍ਰਵਾਨ ਕੀਤੀਆਂ ਜਾਣ। ਇਸੇ ਲਈ ਅਸੀਂ ਇੱਕ ਉਪਰਾਲਾ ਕੀਤਾ ਵੀ ਵਿੱਦਿਅਕ ਤੌਰ ਤੇ ਇਹਨਾਂ ਨੂੰ ਕੁਝ ਕਾਪੀਆਂ, ਕੁਝ ਪੈਨਸਲਾਂ ਵੰਡੀਆਂ ਗਈਆਂ ਨੇ। ਕੋਸ਼ਿਸ਼ ਕਰਾਂਗੇ ਅੱਗੇ ਨਾਲੋਂ ਵੀ ਇਹਨਾਂ ਨੂੰ ਜੋ ਜ਼ਰੂਰਤ ਹੋਊਗੀ ਉਹ ਅਸੀਂ ਇਹਨਾਂ ਤੱਕ ਮੁਹੱਈਆ ਕਰਾਵਾਂਗੇ। ਜੋ ਇਹਨਾਂ ਦੀਆਂ ਲੋੜਾਂ ਨੇ, ਕੋਸ਼ਿਸ਼ ਰਹੂਗੀ ਕਲੱਬ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਤੇ ਸਮੂਹ ਪੰਚਾਇਤ ਦੇ ਸਹਿਯੋਗ ਨਾਲ ਅਸੀਂ ਇਸ ਸਕੂਲ ਨੂੰ, ਇਸ ਪਰੰਪਰਾ ਨੂੰ ਅੱਗੇ ਵਧਾਵਾਂਗੇ।
ਧੰਨਵਾਦ।
ਵਾਹਿਗੁਰੂ।